ਸਤਿਗੁਰ ਦੀ ਹਜ਼ੂਰੀ 'ਚ ਸਜ ਬੈਠੇ ਗੁਰੂ ਸਵਾਰਿਓ, ਇਹ ਜੋ ਕਵਿਤਾ ਇਹ ਸੁਰਿੰਦਰ ਸਿੰਘ ਦਾਊ ਮਾਜਰਾ ਮੇਰੇ ਵੀਰ ਨੇ ਲਿਖੀ ਆ। ਅਨੰਦਪੁਰ ਸਾਹਿਬ ਤੋਂ ਜ਼ਫਰਨਾਮਾ ਦੀ ਚਿੱਠੀ ਜਿੱਥੇ ਮਹਾਰਾਜ ਆ ਕੇ ਲਿਖਦੇ ਆ, ਇਹ ਸਾਰਾ ਸਫ਼ਰ ਇਹਦੇ ਵਿੱਚ ਪਰੋਇਆ ਹੈ। ਕੱਚੇ ਪੱਕਿਆਂ ਦੀ ਪਰਖ ਲਈ ਵੱਜੇ ਠੇਲੇ, ਸਮਾਂ ਪਹੁੰਚਿਆ ਆਣ ਬੇਦਾਵਿਆਂ ਦਾ। ਕਸਮਾਂ ਗਊ ਕੁਰਾਨ ਦੀਆਂ ਰੇਤ ਹੋਈਆਂ, ਦੌਰ ਚੱਲ ਪਿਆ ਜਦੋਂ ਛਲਾਵਿਆਂ ਦਾ। ਪਾਣੀ ਕੰਢਿਆਂ ਤੀਕ ਲੈ ਚੜ੍ਹੀ ਸਰਸਾ, ਨੀਲੇ ਘੋੜੇ ਦੇ ਹੌਸਲੇ ਢਾਉਣ ਖਾਤਰ। ਮਾਰੇ ਪੌੜ ਤੇ ਧਰਤ ਚੋਂ ਅੱਗ ਨਿਕਲੀ, ਤਿਆਰੀ ਖਿੱਚ ਲਈ ਵੇਗ ਨੂੰ ਗਾਉਣ ਖਾਤਰ। ਨਜ਼ਰ ਭੰਨ ਗਈ ਚਮਕਾਰੇ ਬਿਜਲੀਆਂ ਦੇ, ਹਵਾ ਵਿੰਨ੍ਹਤੀ ਜਿਸਮ ਫੁਰਤੀਲਿਆਂ ਨੇ। ਬਦਨ ਛੇਕ ਤੇ ਲੋਹੇ ਦੇ ਵਿੱਚ ਲਿਪਟੇ, ਨਾਲ ਨੇਜੇ ਤਲਵਾਰਾਂ ਅਣਖੀਲਿਆਂ ਨੇ। ਵਕਤ ਵਰਕਿਆਂ ਦੀ ਥਾਂ ਆਣ ਖੜ੍ਹਿਆ, ਸਿੰਘ ਲਿਖਣ ਲੱਗੇ ਅੱਖਰ ਰਤ ਰੰਗੇ। ਕਿਹੜੀ ਕਲਾ ਸੀ ਬਾਟੇ ਦੀ ਪੌਲ ਅੰਦਰ, ਜਿਹਨੂੰ ਮਿਲ ਗਈ ਉਹ ਜੂਝਣ ਦੀ ਦਾਤ ਮੰਗੇ। ਕਾਫਲਾ ਇੱਕ ਸੀ ਤੇ ਇੱਕ ਤੋਂ ਦੋ ਹੋਇਆ, ਛੋਟਿਆਂ ਗੜ੍ਹ ਸਰਹੰਦ ਦਾ ਢਾਵਣਾ ਸੀ, ਵੱਡੇ ਤੁਰ ਪਏ ਗੁਰੂ ਦੇ ਅੰਗ ਸੰਗ ਹੋ ਕੇ, ਜਿਨ੍ਹਾਂ ਜ਼ੋਰ ਤੇ ਜੋਸ਼ ਵਿਖਾਵਣਾ ਸੀ। ਨਾਮ ਕੁੰਮੇ ਦਾ ਦਿਲਾਂ ਤੇ ਦਰਜ ਹੋਇਆ, ਪੂਜਣ ਜੋਗ ਫਿਰ ਮਾਸ਼ਕੀ ਦੀ ਛੰਨ ਹੋਈ। ਨੰਨੇ ਪੈਰ ਜਾਂ ਦਾਦੀ ਨਾਲ ਟਿਕੇ ਜਿੱਥੇ, ਧਰਤੀ ਖਾਕ ਸੀ, ਉਹ ਖਾਕ ਵੀ ਧੰਨ ਹੋਈ। ਨੰਨੇ ਪੈਰ ਜਾਂ ਦਾਦੀ ਨਾਲ ਟਿਕੇ ਜਿੱਥੇ, ਧਰਤੀ ਖਾਕ ਸੀ, ਉਹ ਖਾਕ ਵੀ ਧੰਨ ਹੋਈ। ਕੱਕਰ ਪੋਹ ਦਾ ਸਿੰਘਾਂ ਦੇ ਜੋਸ਼ ਪਰਖੇ, ਤਰੇਲੀ ਆ ਗਈ ਅੰਬਰ ਤੇ ਤਾਰਿਆਂ ਨੂੰ। ਪੰਜਾਂ ਕੱਕਿਆਂ ਨੇ ਪਹੁੰਚ ਕੇ ਭਾਗ ਲਾਏ, ਕੱਚੀ ਗੜ੍ਹੀ ਦੇ ਮਿੱਟੀ ਤੇ ਗਾਰਿਆਂ ਨੂੰ। 1.25 ਲੱਖ ਦੀ ਫੌਜ ਤੇ ਸਿੰਘ ਕੱਲਾ, ਲਾਹੀ ਜਾਂਦਾ ਏ ਸਿਰਾਂ ਹਦਵਾਣਿਆਂ ਨੂੰ। ਲਹੂ ਇਸ਼ਕ ਦਾ ਜਿਸਮ ਚੋਂ ਵਹਿਣ ਲੱਗਾ, ਰੰਗਣ ਲੱਗ ਪਿਆ ਕੇਸਰੀ ਬਾਣਿਆਂ ਨੂੰ। ਦਿੱਤਾ ਥਾਪੜਾ ਤੇ ਰਣ ਦੇ ਵੱਲ ਤੋਰੇ, ਵਾਰੋ ਵਾਰੀ ਜੁਝਾਰ ਅਜੀਤ ਦੋਵੇਂ। ਤੱਤੀ ਤਵੀ ਤੇ ਚਾਂਦਣੀ ਚੌਂਕ ਵਾਲੀ, ਵਾਰੋ ਵਾਰੀ ਨਿਭਾ ਗਏ ਰੀਤ ਦੋਵੇਂ। ਹੁਕਮ ਖਾਲਸੇ ਦਾ ਗੁਰੂ ਤੋਂ ਵੱਡਾ ਹੁੰਦਾ, ਮੰਨ ਕੇ ਗੜ੍ਹੀ ਦਾ ਖੋਲ੍ਹ ਦੁਆਰ ਚੱਲਿਆ। ਰੋਕ ਸਕੇ ਕੋਈ ਤਾਂ ਰੋਕ ਕੇ ਕੈਦ ਕਰ ਲੈ, ਗੁਰੂ ਸਿੱਖਾਂ ਦਾ ਤਾੜੀ ਮਾਰ ਚੱਲਿਆ। ਮਾਛੀਵਾੜੇ ਦੇ ਜੰਗਲ ਵਿੱਚ ਪਿਆ ਆ ਕੇ, ਹਾਲ ਮਿੱਤਰ ਪਿਆਰੇ ਵੱਲ ਗਾ ਭੇਜੇ।
ਕੀਤਾ ਸ਼ੁਕਰ ਉਹ ਦਾਤਿਆ, ਕਰਜ਼ ਲੱਥਾ। ਸੁੱਤਾ ਰੋੜਾਂ ਤੇ ਸੂਲਾਂ ਦੀ ਆਣ ਸੇਜੇ। ਨਜ਼ਰ ਹੋਈ ਸਵੱਲੀ ਜਿੱਥੇ ਪਾਤਸ਼ਾਹ ਦੀ, ਉੱਥੇ ਟਿੰਡਾਂ ਤੇ ਝਾੜ ਵੀ ਅਮਰ ਹੋ ਗਏ। ਧਰਤੀ ਕੰਡੇ ਕਰੀਰਾਂ ਦੀ ਸੁੱਚੀ ਹੋ ਗਈ, ਜਿਹਨੂੰ ਸੰਤ ਸਿਪਾਹੀ ਦੇ ਚਰਨ ਛੋਹ ਗਏ। ਸੋਹਣੇ ਰੰਗ ਦੇ ਅੱਖਰੀਂ ਗਏ ਉਕਰੇ, ਨਾਮ ਗੁਰੂ ਨੂੰ ਜਿਹੜੇ ਪ੍ਰਵਾਨ ਹੋ ਗਏ। ਪੀਰ ਉੱਚ ਦਾ ਹੋਇਆ ਪ੍ਰਵਾਨ ਆਪੇ, ਗਨੀ ਖਾਨ ਤੇ ਨਾਲ ਨਬੀ ਖਾਨ ਹੋ ਗਏ। ਠੰਡਾ ਬੁਰਜ ਵੀ ਕਿਧਰੇ ਪਿਘਲਦਾ ਸੀ, ਕਿਤੇ ਤਖਤਾਂ ਨੂੰ ਕੰਬਣੀਆਂ ਛਿੜਦੀਆਂ ਸੀ। ਬੇਗੈਰਤੀ ਕਪਟਾਂ ਦੇ ਪਰਬਤਾਂ ਨਾਲ ਜਦੋਂ ਅਣਖੀ ਨਿਗਾਹਾਂ ਭਿੜਦੀਆਂ ਸੀ। ਜਿਹੜੇ ਤਾਰਿਆਂ ਦੇ ਅਸਵਾਰ ਹੁੰਦੇ, ਕਿੱਥੇ ਧਰਤੀ ਤੇ ਦਿਸਣ ਜਰਵਾਣਿਆਂ ਨੂੰ। ਕਿਤੇ ਵੱਜ ਗਈ ਲੀਕ ਬੇਦਾਵਿਆਂ ਤੇ, ਭਾਗ ਲੱਗ ਗਏ ਢਾਬ ਖਿਦਰਾਣਿਆਂ ਨੂੰ। ਜ਼ਫਰਨਾਮੇ ਦੇ ਅੱਖਰ ਸੀ ਤੀਰ ਬਣ ਗਏ, ਪੜ੍ਹ ਕੇ ਦਿੱਲੀ ਦਰਬਾਰ ਦੇ ਸਾਹ ਸੁੱਕ ਗਏ। ਜੜ੍ਹਾਂ ਕਾਹੀ ਦੀ ਮੁਗਲ ਦਾ ਰਾਜ ਦੋਵੇਂ, ਗੁਰੂ ਤੀਰ ਤੇ ਕਲਮ ਦੇ ਨਾਲ ਪੁੱਟ ਗਏ। ਜ਼ਫਰਨਾਮੇ ਦੇ ਅੱਖਰ ਸੀ ਤੀਰ ਬਣ ਗਏ, ਪੜ੍ਹ ਕੇ ਦਿੱਲੀ ਦਰਬਾਰ ਦੇ ਸਾਹ ਸੁੱਕ ਗਏ। ਜੜ੍ਹਾਂ ਕਾਹੀ ਦੀਆਂ ਮੁਗਲ ਦਾ ਰਾਜ ਦੋਵੇਂ, ਗੁਰੂ ਤੀਰ ਤੇ ਕਲਮ ਦੇ ਨਾਲ ਪੁੱਟ ਗਏ। ਵਾਹਿਗੁਰੂ ਜੀ ਕਾ ਖਾਲਸਾ।